ਤਾਂ ਇੱਕ ਵਿਆਹੁਤਾ ਔਰਤ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਪੇਕੇ ਪਰਿਵਾਰ ਵੱਲੋਂ ਕਥਿਤ ਤੌਰ ਉੱਤੇ ਪਤੀ ਉੱਤੇ ਦੋਸ਼ ਲਗਾਏ ਜਾ ਰਹੇ ਨੇ ਕਿ ਉਸ ਵੱਲੋਂ ਫਾਹਾ ਦੇ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਜਿੱਥੇ ਉਹਨਾਂ ਵੱਲੋਂ ਇਹ ਵੀ ਦੋਸ਼ ਲਗਾਏ ਜਾ ਰਹੇ ਨੇ ਕਿ ਉਸਦੇ ਸਰੀਰ ਉੱਤੇ ਜਿਹੜੇ ਨੇ ਉਹ ਨੀਲੇ ਨਿਸ਼ਾਨ ਪਏ ਹੋਏ ਸੀਗੇ, ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਕੀਤਾ ਗਿਆ, ਜਿਸ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਹੁਣ ਇਹ ਜਿਹੜਾ ਪਰਿਵਾਰ ਹੈ ਉਹ ਪ੍ਰਸ਼ਾਸਨ ਤੱਕ ਪਹੁੰਚਿਆ, ਜਿੱਥੇ ਇਨਸਾਫ ਦੀ ਮੰਗ ਕਰ ਰਿਹਾ। ਫਿਲਹਾਲ ਪੂਰੇ ਮਾਮਲੇ ਨੂੰ ਬਿਆਨ ਕਰਨ ਦੌਰਾਨ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਅਤੇ ਪਤੀ ਉੱਤੇ ਦੋਸ਼ ਲਗਾਏ ਜਾ ਰਹੇ ਨੇ ਕਿ ਜਿਹੜਾ ਇਸ ਦਾ ਘਰ ਵਾਲਾ ਹੈ ਉਹ ਨਸ਼ੇ ਕਰਦਾ ਹੈ, ਨਸ਼ੇ ਕਰਕੇ ਉਸ ਦੇ ਨਾਲ ਕੁੱਟਮਾਰ ਵੀ ਕਰਦਾ ਹੈ। ਤਾਂ ਹੁਣ ਉਸ ਵੱਲੋਂ ਫੋਨ ਕਰਕੇ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਤੁਹਾਡੀ ਕੁੜੀ ਨੂੰ ਹਾਰਟ ਅਟੈਕ ਆਇਆ, ਜਦੋਂ ਹਸਪਤਾਲ ਵੀ ਲਿਜਾਇਆ ਜਾਂਦਾ ਹੈ, ਪਰ ਜਦੋਂ ਪੇਕੇ ਪਰਿਵਾਰ ਹਸਪਤਾਲ ਦੇ ਵਿੱਚ ਪਹੁੰਚਦੇ ਨੇ ਤਾਂ ਉਹਨਾਂ ਨੂੰ ਫਿਰ ਉਹਨਾਂ ਨੂੰ ਜਦੋਂ ਆਪਣੀ ਲੜਕੀ ਨੂੰ ਵੇਖਦੇ ਨੇ ਤਾਂ ਪਤਾ ਲੱਗਦਾ ਹੈ ਕਿ ਉਸਦੇ ਸਰੀਰ ਉੱਤੇ ਜਿਹੜੇ ਹੈਗੇ ਸੱਟਾਂ ਦੇ ਨਿਸ਼ਾਨ ਨੇ, ਨੀਲੇ ਨਿਸ਼ਾਨ ਪਏ ਹੋਏ ਨੇ, ਜਿਸ ਤੋਂ ਬਾਅਦ ਉਹਨਾਂ ਵੱਲੋਂ ਇਹ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਹੈ। ਨਾਲ ਹੀ ਇਸ ਬਾਬਤ ਦੋਸ਼ ਵੀ ਲਗਾਏ ਜਾ ਰਹੇ ਨੇ ਕਿ ਪਤੀ ਵੱਲੋਂ ਹੀ ਜਿਹੜਾ ਗਾ ਆਪਣੀ ਘਰਵਾਲੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪਰ ਉੱਥੇ ਦੂਜੇ ਪਾਸੇ ਪਤੀ ਦਾ ਵੀ ਸਪਸ਼ਟੀਕਰਨ ਇਸ ਪੂਰੇ ਮਾਮਲੇ ਬਾਬਤ ਸਾਹਮਣੇ ਆਇਆ, ਜਿੱਥੇ ਉਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸਨੇ ਤਾਂ ਕਦੇ ਆਪਣੀ ਘਰਵਾਲੀ ਨੂੰ ਹੱਥ ਤੱਕ ਨਹੀਂ ਲਗਾਇਆ, ਚਾਹੇ ਪੂਰੇ ਪਿੰਡ ਵਾਲਿਆਂ ਨੂੰ ਪੁੱਛ ਲਿੱਤਾ ਜਾਵੇ। ਇਹ ਬਿਆਨ ਜਿਹੜੇ ਨੇ ਪਤੀ ਵੱਲੋਂ ਦਿੱਤੇ ਗਏ ਨੇ ਅਤੇ ਜੋ ਪੇਕੇ ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਉਹ ਸਾਰਿਆਂ ਨੂੰ ਹੀ ਨਕਾਰਿਆ ਗਿਆ। ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਥਾਣਾ ਬਡਾਲੀ ਆਲਾ ਸਿੰਘ ਦੇ ਅਧੀਨ ਆਉਂਦੇ ਪਿੰਡ ਬੀਬੀਪੁਰ ਵਿਖੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਆਹੁਤਾ ਔਰਤ ਨੂੰ ਉਸਦੇ ਹੀ ਪਤੀ ਵੱਲੋਂ ਕਥਿਤ ਤੌਰ ਉੱਤੇ ਮਾਰਨ ਦੇ ਦੋਸ਼ ਲੱਗੇ ਨੇ, ਜਿੱਥੇ ਪਤੀ ਵੱਲੋਂ ਇਸ ਸਾਰੇ ਦੋਸ਼ਾਂ ਨੂੰ ਨਕਾਰਿਆ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮ੍ਰਿਤਕ ਲੜਕੀ ਦਾ ਨਾਮ ਜਸਪ੍ਰੀਤ ਕੌਰ ਦੱਸਿਆ ਜਾ ਰਿਹਾ ਹੈ, ਜਿਸ ਦੀ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਹੁਣ ਇਹ ਪੀੜਤ ਪਰਿਵਾਰ ਜਿਹੜਾ ਹੈਗਾ ਇਨਸਾਫ ਦੀ ਗੁਹਾਰ ਲਗਾ ਰਿਹਾ ਤੇ ਮੰਗ ਕਰ ਰਿਹਾ ਕਿ ਉਸ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ। ਤਾਂ ਇਸ ਬਾਬਤ ਹੋਰ ਕੀ ਕੁਝ ਕਹਿੰਦੇ ਨਜ਼ਰ ਆਏ, ਸੁਣਦੇ ਹਾਂ।
ਹਰਚੰਦ ਸਿੰਘ ਮੇਰਾ ਨਾਮ ਹੈ ਜੀ, ਮੇਰਾ ਪਿੰਡ ਭਾਗੋ ਮਾਜਰਾ ਜੀ। ਮੇਰੀ ਭੈਣ ਬੀਬੀਪੁਰ ਵਿਆਹੀ ਵੀ ਤੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਜੀ। ਠੀਕ ਹੈ ਜੀ, ਰਾਤ ਉਹਨਾਂ ਦਾ ਮਰਡਰ ਹੋ ਗਿਆ ਜੀ। ਗਲ ਨਾਲ ਫਰਾ ਫਾਹਾ ਲੈ ਕੇ, ਪੱਖੇ ਨਾਲ ਫਾਹਾ ਲੈ ਕੇ ਮਾਰਤਿਆ ਜੀ ਉਹਨਾਂ ਨੂੰ। ਉਹਨਾਂ ਦੇ ਹਸਬੈਂਡ ਨੇ ਕੁੱਟਿਆ ਮਾਰਿਆ ਦਾਰੂ ਪੀ ਕੇ ਜੀ। ਸਾਡੇ ਕੋਲ ਵਿਦਆਊਟ ਵੀਡੀਓ ਵੀ ਪਈਆਂ ਰਾਤ ਦੀਆਂ।
ਪੂਰੀ ਬੋਡੀ ਤੇ।
ਠੀਕ ਹੈ ਜੀ। ਬੋਡੀ ਤੇ ਪੂਰੇ ਮਤਲਬ ਨੀਲੇ ਨੀਲ ਪਏ ਹੋਏ ਆ ਜੀ, ਗਲ ਤੇ ਵੀ ਨੀਲ ਪਿਆ ਹੋਇਆ ਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਪਹਿਲਾਂ ਵੀ ਝਗੜਾ ਚੱਲਦਾ ਸੀ ਇਹਨਾਂ ਦਾ?
ਝਗੜਾ ਨਹੀਂ ਤਾਂ ਚੱਲਦਾ ਜੀ, ਇਹਨੇ ਮੁੰਦੀਆਂ ਵੇਚਤੀਆਂ ਜੀ ਆਪਣੀਆਂ, ਠੀਕ ਹੈ ਜੀ।
ਸਮਾਨ ਵੇਚਦੇ ਜੋ
ਚਾਂਦੀ ਦਾ ਸਮਾਨ ਵੀ ਵੇਚਤਾ, ਸੋਨੇ ਦਾ ਵੀ ਵੇਚਤਾ, ਦੋ ਮੁੰਦਰੀਆਂ ਵੇਚੀਆਂ ਜੀ ਇਹਨੇ, ਆਪਣੇ ਟੌਪਸ ਵੇਚਤੇ ਜੀ ਕੁੜੀ ਦੇ। ਵੀ ਉਹਨੂੰ ਤੰਗ ਕਰਦਾ ਸੀਗਾ ਜੀ, ਉਹ ਤੇ ਨਸ਼ੇ ਵਾਸਤੇ ਪੈਸੇ ਮੰਗਦਾ ਸੀਗਾ ਜੀ, ਕੁੱਟਦਾ ਮਾਰਦਾ ਸੀਗਾ ਜੀ।
ਉਹਨੇ ਮਨਾ ਵੀ ਕੀਤਾ ਸੀ ਵੇਚਣੇ ਤੋਂ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਇਹਦੇ ਨੂੰ ਛੇ ਸਾਲ ਹੋ ਗਏ ਜੀ।
ਛੇਵਾਂ ਸਾਲ ਲੱਗ ਗਿਆ ਜੀ ਫਰਵਰੀ ਚ।
ਹੁਣ ਅਸੀਂ ਮੰਗ ਕਰਦੇ ਵੀ ਸਾਨੂੰ ਮਤਲਬ ਇਨਸਾਫ ਚਾਹੀਦਾ ਜੀ, ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਇਹਦੀ ਕਰੀ ਭੁਗਤੀ ਦੇ ਜੀ।
ਇਹਦਾ ਭਾਈ ਵੀ ਡਰੱਗਸ ਕਰਦਾ ਜੀ, ਵੇਚਦਾ ਵੀ।
ਤੁਹਾਨੂੰ ਪਹਿਲਾਂ ਕੀ ਪਤਾ ਪਤਾ ਕਿਵੇਂ ਪਤਾ ਕਿਵੇਂ ਲੱਗਿਆ ਤੁਹਾਨੂੰ ਵੀ ਵੀ ਐਵੇਂ ਮਾਰਿਆ ਜਾਂ ਮਨ ਨਹੀਂ ਮਾਰਿਆ?
ਅੰਦਰ ਜਾ ਕੇ ਅਸੀਂ ਦੇਖਿਆ ਪੋਸਟ ਉਹਦੇ ਵਿੱਚ ਜੀ ਜਾ ਕੇ ਜਿੱਥੇ ਪੋਸਟ ਮਾਰਟਮ ਕਰਦੇ ਆ ਜੀ, ਉੱਥੇ ਦੇਖਿਆ ਜੀ ਉਹਦੇ ਬਾਡੀ ਤੇ ਪੂਰੀ ਢੂਹੀ ਤੇ ਨੀਲੇ ਨੀਲ ਪਏ ਹੋਏ ਆ ਜੀ, ਗਲ ਤੇ ਵੀ ਨੀਲ ਪਏ ਹੋਏ
ਹਾਂਜੀ, ਮੋਰਚਰੀ ਚ ਜਾ ਕੇ ਦੇਖ। ਗਲ ਤੇ,
ਗਲ ਤੇ ਵੀ ਨੀਲ ਪਏ ਹੋਏ ਆ।
ਸਰ।
ਤੁਹਾਡੀ
ਠੀਕ ਹੈ ਜੀ।
ਬਾਹਾਂ ਤੇ ਵੀ।
ਤੁਹਾਡੀ ਗੱਲ ਹੋਈ ਸੀ ਉਸ ਤੋਂ ਪਹਿਲਾਂ ਕਰਦੇ ਨਾਲ?
ਘਰਦਿਆਂ ਨਾਲ ਨਹੀਂ ਹੋਈ।
ਰਾਤ ਨੌ ਵਜੇ ਗੱਲ ਹੋਈ ਸੀਗੀ ਰਾਤ ਦੀ।
ਰਾਤ ਨੂੰ ਮੇਰੀ ਨੌ ਵਜੇ ਗੱਲ ਹੋਈ ਸੀਗੀ ਜੀ, ਠੀਕ ਹੈ ਜੀ। ਉਹ ਕਹਿੰਦੀ ਮੈਂ ਠੀਕ ਆ, ਵੀ ਮੇਰੇ ਹਸਬੈਂਡ ਨੂੰ ਫੋਨ ਕਰਦੇ ਵੀ ਉਹ ਘਰੇ ਨਹੀਂ ਆਇਆ, ਮੇਰੇ ਫੋਨ 'ਚ ਪੈਸੇ ਨਹੀਂ ਪਵਾਏ, ਠੀਕ ਹੈ ਜੀ। ਤੇ ਮੈਂ ਫੋਨ ਕੀਤਾ, ਮੈਨੂੰ ਕਹਿੰਦਾ ਜਾ ਰਿਹਾ ਮੈਂ ਘਰ। ਮੈਨੂੰ ਰਾਤ ਨੂੰ ਦਸ ਵੱਜ ਕੇ ਪੰਜਾਹ ਮਿੰਟ ਤੇ ਫੋਨ ਆਉਂਦਾ ਹੈ ਵੀ ਜਸਪ੍ਰੀਤ ਸੀਰੀਅਸ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਉਹਨੂੰ ਅੱਗੇ ਆ ਕੇ ਫੋਨ ਕੀਤਾ, ਮੈਂ ਕਿਹਾ ਹਾਂਜੀ ਠੀਕ ਆ, ਕਹਿੰਦਾ ਨਹੀਂ ਸੀਰੀਅਸ ਆ। ਮੈਂ ਹਸਪੀਟਲ ਪਹੁੰਚਿਆ, ਇਹਨਾਂ ਨੇ ਉਸ ਨੂੰ ਮਤਲਬ ਬਰਫ਼ ਕਾ ਖਾਨੇ ਵਿੱਚ ਲਾ ਦਿੱਤਾ ਸੀਗਾ ਜੀ। ਮੈਨੂੰ ਬਾਡੀ ਰਾਤ ਨੂੰ ਦਿਖਾਈ ਨਹੀਂ ਗਈ
ਜੀ।
ਪੁੱਛਿਆ ਨਹੀਂ ਕੀ ਪੁੱਛਿਆ ਨਹੀਂ ਤੁਸੀਂ ਕੀ ਕਾਰਨ ਹੈ ਵੀ ਆਹ ਕੀ ਹੋਇਆ?
ਸਾਡੇ ਆਉਣ ਤੋਂ ਪਹਿਲਾਂ। ਕਾਰਨ ਪੁੱਛਿਆ ਸੀਗਾ ਜੀ, ਕਹਿੰਦੇ ਅਟੈਕ ਹੋ ਗਿਆ ਜੀ। ਝੂਠ ਬੋਲਦੇ ਆ ਜੀ,
ਕਹਿੰਦੇ ਅਸੀਂ ਦੋ ਘੰਟੇ ਬਾਅਦ ਆਏ, ਝੂਠ ਬਹੁਤ ਬੋਲਿਆ ਜੀ ਉਹਨਾਂ ਨੇ।
ਝੂਠ ਬੋਲਦੇ ਜੀ।
ਹਾਂਜੀ। ਰਾਜਵੀਰ ਕੌਰ।
ਅੱਛਾ, ਕੀ ਹੋਇਆ ਤੁਸੀਂ ਅੱਜ ਇੱਥੇ ਕਿਉਂ ਕੀ ਰੌਲਾ?
ਸਰ, ਸਾ- ਅਸੀਂ ਅੱਠ ਸਾਢੇ ਪੰਜ ਵਜੇ ਫੋਨ ਕੀਤਾ ਸਿਸਟਰ ਨੇ, ਅ, ਤੇ ਮੰਮੀ ਨਾਲ ਗੱਲ ਹੋਈ ਦੋ ਘੰਟੇ। ਉਸ ਤੋਂ ਬਾਅਦ ਮੰਮੀ ਨਾਲ ਗੱਲ ਹੋਣੇ ਤੋਂ ਬਾਅਦ ਬ੍ਰਦਰ ਨੇ ਕੀਤਾ ਫੋਨ। ਉਹ ਤੋਂ ਬਾਅਦ ਇਹਨਾਂ ਨੇ ਵੀਡੀਓ ਕਾਲ ਆਈ ਵੀ ਸੀ, ਮੈਂ ਵੀਡੀਓ ਕਾਲ ਬੈਕ ਕੀਤੀ। ਜੀਜੂ ਦਾ ਮੈਸੇਜ ਆਇਆ ਕਿ ਮੈਂ ਬਾਹਰ ਆ, ਮੈਂ ਫੇਰ ਕਰਦਾ। ਮੁੜ ਕੇ ਘਰ ਕੋਈ ਫੋਨ ਨਹੀਂ ਹੋਇਆ ਹੈਗਾ। ਤੇ ਫਿਰ ਗਿਆਰਾਂ ਵਜੇ ਬ੍ਰਦਰ ਨੂੰ ਫੋਨ ਆਉਂਦਾ ਹੈ ਕਿ ਉਹਨੂੰ ਅਟੈਕ ਹੋ ਗਿਆ। ਅਟੈਕ ਤੋਂ ਬਾਅਦ ਫਿਰ ਕੋਈ ਉਹ ਰਿਪੋਰਟ ਨਹੀਂ ਆਈ ਇਹਨਾਂ ਦੀ। ਇਹ ਕਹਿੰਦੇ ਵੀ ਅੰਦਰ ਦਾਖਲ ਆ ਤੇ ਸਾਨੂੰ ਦਿਖਾਉਣ ਨਹੀਂ ਦੇ ਰਿਹਾ ਐਮਰਜੈਂਸੀ 'ਚ। ਕੋਈ ਕਹਿ ਰਿਹਾ ਆਕਸੀਜਨ ਲਗਾਈ ਵੀ, ਕੋਈ ਕੁਝ ਕਹਿ ਰਿਹਾ ਹੈ। ਤੇ ਮੈਂ ਫੋਨ ਕਰੀ ਜਾ ਰਹੀ ਹਾਂ, ਫੋਨ ਵੀ ਨਹੀਂ ਚੱਕ ਰਹੇ ਹੈਗੇ। ਜੀਜੂ ਨੂੰ ਕਰਿਆ ਫੋਨ ਜੀ।
ਤੁਹਾਨੂੰ ਕੀ ਲੱਗ
ਕੀ ਨਾਮ ਹੈ ਤੁਹਾਡੀ ਭੈਣ ਦਾ, ਕਿਹੜੇ ਪਿੰਡ ਵਿਆਹੀ?
ਮੇਰੀ ਭੈਣ ਦਾ ਨਾਮ ਜਸਪ੍ਰੀਤ ਹੈ ਜੀ। ਦੋ ਹਜ਼ਾਰ ਉੱਨੀ ਚ ਵਿਆਹ ਹੋਇਆ ਤੇ ਜੀ ਉਹਨਾਂ ਦਾ ਬੀਬੀਪੁਰ ਪਿੰਡ ਹੈ ਜੀ।
ਕਿਹੜੇ ਪਿੰਡ?
ਤੁਹਾਨੂੰ ਕੀ ਲੱਗਦਾ ਕਿਵੇਂ ਮੌਤ ਹੋਈ ਹੈ?
ਇਹ ਡਰੱਗਸ ਕਰਦੇ ਸੀ ਜੀਜੂ ਜੀ ਮੇਰੇ, ਨਸ਼ੇ ਵੇਚਦੇ ਵੀ ਆ ਤੇ ਕਰਦੇ ਵੀ। ਇਹਨਾਂ ਦੇ ਬ੍ਰਦਰ ਦਾ ਨਾਮ ਮੰਗਲ ਆ, ਇਹਦਾ ਨਾਮ ਗੁਰਸੇਵਕ ਸਿੰਘ।
ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਬੀਬੀਪੁਰ ਹੈ ਜੀ ਮੇਰਾ। ਅਤੇ ਜਦੋਂ ਸਰ ਮੈਂ ਉਸ ਟਾਈਮ ਘਰਾਂ ਨਹੀਂ ਸੀਗਾ ਜੀ। ਮੈਨੂੰ ਮੇਰੀ ਘਰਵਾਲੀ ਦਾ ਪੰਜ ਸੱਤ ਕੁ ਮਿੰਟ ਪਹਿਲਾਂ ਫੋਨ ਆਇਆ, ਮੈਂ ਉਹਨੂੰ ਕਿਹਾ ਮੈਂ ਆ ਗਿਆ। ਅਤੇ ਜਦੋਂ ਮੈਂ ਜਾ ਕੇ ਦੇਖਿਆ ਤਾਂ ਉੱਦਾਂ ਇਹ ਉੱਥੇ ਬੈੱਡ 'ਤੇ ਬੇਹੋਸ਼ ਹਾਲਤ 'ਚ ਸੀਗੇ। ਉਸੇ ਟਾਈਮ ਅਸੀਂ ਚੱਕ ਕੇ ਪਹਿਲਾਂ ਇੰਡਸ ਹੋਸਪਿਟਲ ਚਲੇ ਗਏ ਜੀ। ਉੱਥੋਂ ਉਹ ਕਹਿੰਦੇ ਵੀਹ ਪੱਚੀ ਮਿੰਟ ਉਹ ਹੈ ਵੀ ਇੱਥੇ ਸਿਵਲ ਹੋਸਪਿਟਲ ਚਲੇ ਜਾਓ ਜੀ।
ਜਿਹੜੇ ਸਰੀਰ ਤੇ ਨਿਸ਼ਾਨ ਨੇ ਉਹ ਕਾਹਦੇ ਨੇ ਫਿਰ?
ਸਰ ਨਿਸ਼ਾਨ ਕੋਈ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਜਦੋਂ ਲੈ ਕੇ ਆਇਆ ਉਦੋਂ ਛਾਤੀ 'ਤੇ ਜ਼ਰੂਰ ਦੱਬਿਆ, ਵੀ ਹਾਂ ਸਾਹ ਚੱਲਦਾ ਰਹੇ ਜੀ, ਹੋਰ ਤਾਂ ਕੋਈ ਉਹ ਨਹੀਂ ਸਰ, ਕੋਈ ਨਹੀਂ ਸਰ,
ਕੋਈ ਕੁੱਟਮਾਰ ਵੀ ਕਰਦੇ ਸੀ, ਕੋਈ ਨਸ਼ੇ ਦਾ ਵੀ ਮਾਮਲਾ ਦੱਸਦੇ ਨੇ।
ਤੁਹਾਡੇ ਤੇ ਐਲੀਗੇਸ਼ਨ ਲੱਗੇ ਨੇ ਤੁਸੀਂ ਨਸ਼ਾ ਕਰਕੇ ਕੁੱਟਮਾਰ ਕਰਦੇ ਰਹੇ ਹੋ।
ਕੋਈ ਨਹੀਂ ਜੀ। ਨਹੀਂ ਨਹੀਂ ਸਰ, ਕੋਈ ਇੱਦਾਂ ਦੀ ਗੱਲ ਨਹੀਂ।
ਘਰ ਦਾ ਕੋਈ ਉਹਦਾ ਸਮਾਨ,
ਸਾਡੇ ਲਾਗ ਨੇੜੇ ਪਿੰਡ ਦਿਆਂ ਨੂੰ ਪੁੱਛ ਲਓ ਜੀ, ਮੈਂ ਤਾਂ ਕਦੇ ਹੱਥ ਹੀ ਨਹੀਂ ਲਾਇਆ ਜੀ ਉਹਨੂੰ।
ਕੋਈ ਸਮਾਨ ਵੀ ਵੇਚਿਆ, ਕੁੜੀ ਦੀ ਮੁੰਦੀ ਵਗੈਰਾ ਦੱਸਦੇ ਨੇ।
ਨਹੀਂ ਸਰ, ਇਹ ਵੀ ਇਲਜ਼ਾਮ ਲਾਏ ਜਾ ਰਹੇ ਹੈ। ਜਦੋਂ ਮੇਰੇ ਮਦਰ ਹੋਏ ਤੇ ਉਦੋਂ ਇਹ ਪੈਸੇ ਟੁੱਕਰ ਉਦੋਂ ਚੜ੍ਹ ਗਿਆ ਸੀਗਾ ਮੇਰੇ 'ਤੇ ਜੀ।
ਯਾਰ ਤੈਨੂੰ ਬਾਥਰੂਮ 'ਚ ਚਿੱਟਾ ਲਾਉਂਦੇ ਨੂੰ ਨਹੀਂ ਫੜਿਆ ਉਹਨੇ?
ਠੀਕ ਹੈ ਜੀ, ਹੋਰ ਮੇਰਾ ਇੱਦਾਂ ਦਾ ਕੋਈ ਉਹ ਨਹੀਂ ਹੈਗਾ ਜੀ।
ਤੂੰ ਆਪ ਮਰ ਜਾਂਦਾ ਤੂੰ।
ਠੀਕ ਹੈ।
ਇਹ ਸਾਰੇ ਝੂਠੇ ਐਲੀਗੇਸ਼ਨ ਲਾਈ ਜਾ ਰਹੇ ਹੈ।
ਮਸਲਾ ਜੀ ਆ, ਸੁਬਾਹ ਸਾਡੇ ਕੋਲ ਹਸਪਤਾਲ ਦੇ ਵਿੱਚੋਂ ਇੱਕ ਅਹ, ਇਤਲਾਹ ਮਿਲੀ ਸੀ ਵੀ ਮ੍ਰਿਤਕ ਜਸ ਅਹ, ਜਸਪ੍ਰੀਤ ਕੌਰ, ਉਮਰ ਤੀਹ ਸਾਲ, ਪਿੰਡ ਬੀਬੀਪੁਰ ਤੋਂ ਮ੍ਰਿਤਕ ਹਾਲਤ ਦੇ ਵਿੱਚ ਆਈ ਆ। ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਆਏ ਸੀਗੇ ਤਾਂ ਸਾਨੂੰ ਮ੍ਰਿਤਕਾ ਦਾ ਭਰਾ ਜਸ ਅਹ, ਹਰਚੰਦ ਸਿੰਘ ਜਿਹੜਾ ਹੈਗਾ ਮਿਲਿਆ। ਉਹਨੇ ਆਪਣੇ ਬਿਆਨ ਲਿਖਾਇਆ। ਉਹਦੇ ਬਿਆਨ ਦੇ ਉੱਤੇ ਅਸੀਂ ਫਿਲਹਾਲ ਇੱਕ ਅਹ, ਇੱਕ ਸੌ ਚੁਰਾਨਵੇਂ ਬੀ ਐਨ ਐਸ ਦੀ ਕਾਰਵਾਈ ਕਰ ਰਹੇ ਹਾਂ, ਜਿਹਨੂੰ ਪਹਿਲਾਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਹਿੰਦੇ ਸੀ। ਉਸ ਤੋਂ ਬਾਅਦ ਇਹਦਾ ਬੋਰਡ ਬਣਾ ਕੇ ਇਸ ਲੜਕੀ ਦਾ ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ। ਪੋਸਟਮਾਰਟਮ ਦੇ ਜੋ ਵੀ ਅਗਲੀ ਕਾਰਵਾਈ ਹੋਏਗੀ, ਉਹ ਅਸੀਂ ਅਮਲ ਦੇ ਵਿੱਚ ਲਿਆਵਾਂਗੇ।
ਪਰਿਵਾਰ ਇਕੱਠਾ ਜਤਾਉਂਦਾ ਵੀ ਇਹਨਾਂ ਨੇ ਮਾਰਿਆ, ਤੁਸੀਂ ਜਿਵੇਂ ਗਲ ਫਾਹ ਦੇ ਕੇ ਮਾਰਿਆ।
ਉਸੇ ਚੀਜ਼ ਦਾ ਤਾਂ ਪੋਸਟਮਾਰਟਮ ਕਰਵਾ ਰਹੇ ਹਾਂ ਆਪਾਂ, ਉਸੇ ਚੀਜ਼ ਦਾ ਪੋਸਟਮਾਰਟਮ ਕਰਵਾ ਰਹੇ ਹਾਂ ਵੀ ਜੋ ਵੀ ਸਾਨੂੰ ਅਲਾਮਤਾਂ ਹੋਣਗੀਆਂ, ਜੋ ਡਾਕਟਰ ਸਾਹਿਬ ਲਿਖ ਕੇ ਦੇਣਗੇ, ਅਸੀਂ ਉਹਦੇ ਮੁਤਾਬਕ ਆ ਜਿਹੜੀ ਕਾਰਵਾਈ।
ਕੋਈ ਨਿਸ਼ਾਨ ਵੀ ਪਾਏ ਗਏ ਨੇ?
ਨਹੀਂ, ਫਿਲਹਾਲ ਤਾਂ ਕੋਈ ਸਾ- ਜਿਹੜਾ ਹੈਗਾ ਉਹ ਡੈੱਡ ਬੋਡੀ ਰਾਤ ਦੀ ਪਈ ਹੋਣ ਕਰਕੇ, ਉਹ ਬਲੱਡ ਜਿਹੜਾ ਹੈਗਾ ਇੱਕ ਸਾਈਡ ਤੇ ਜੰਮਿਆ ਹੋਣ ਕਰਕੇ, ਇਹ ਬ- ਬਾਕੀ ਸਾਡੇ ਨਾਲ ਬਿਹਤਰ ਤੇ ਡਾਕਟਰ ਸਾਹਿਬ ਦੱਸ ਸਕਦੇ ਆ ਜੀ।